ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਢਿੱਲੋਂ ਵਲੌਗ ਤੇ। ਅਸੀਂ ਸਾਰੇ ਠੀਕ ਠਾਕ ਹਾਂ, ਉਮੀਦ ਕਰਦੇ ਹਾਂ ਵੀ ਤੁਸੀਂ ਵੀ ਸਾਰੇ ਠੀਕ ਠਾਕ ਹੋਵੋਗੇ। ਅੱਜ ਦਿਨ ਆ ਜਿਹੜਾ ਉਹ ਐਤਵਾਰ ਆ ਤੇ ਤਰੀਕ ਚੌਵੀ, ਚੌਵੀ ਅਗਸਤ ਅੱਜ ਤੇ ਦਿਨ ਐਤਵਾਰ ਆ।
ਹਾਂਜੀ, ਚੌਵੀ ਅਗਸਤ।
ਆਪਾਂ ਜਿਹੜੇ ਸਵੇਰ ਦੇ ਸਾਰੇ ਕੰਮ ਧੰਦੇ ਕਰ ਲਏ ਆ। ਐਤਵਾਰ ਨੂੰ ਜਿਹੜਾ ਕੰਮ ਆ ਉਹ ਕਾਫੀ ਜ਼ਿਆਦਾ ਵੱਧ ਜਾਂਦਾ, ਕਿਉਂਕਿ ਜਿਹੜੇ ਬੱਚੇ ਉਹ ਘਰੇ ਹੁੰਦੇ ਆ। ਇੱਕ ਇਹਨਾਂ ਦੀਆਂ ਜਿਹੜੀਆਂ ਵਰਦੀਆਂ ਵੁਰਦੀਆਂ, ਬੂਟ, ਵਰਦੀਆਂ ਚਿੱਟੀਆਂ, ਉਹਨਾਂ ਦਾ ਕਾਫੀ ਜ਼ਿਆਦਾ ਕੰਮ ਹੋ ਜਾਂਦਾ, ਕੱਪੜਿਆਂ ਦਾ ਵੀ ਕਾਫੀ ਜ਼ਿਆਦਾ ਕੰਮ ਹੋ ਜਾਂਦਾ ਐਤਵਾਰ ਨੂੰ। ਬਾਕੀ ਬੱਚੇ ਘਰੇ ਹੁੰਦੇ ਆ, ਕੋਈ ਹੋਰ ਜਿਹੜਾ ਵੱਧ ਕੰਮ ਆਪਾਂ ਕਰਦੇ ਹਾਂ, ਕੋਈ ਖਾਸ ਕੰਮ ਐਤਵਾਰ ਨੂੰ ਨਹੀਂ ਹੁੰਦਾ ਗਾ, ਕਿਉਂਕਿ ਬੱਚੇ ਘਰੇ ਹੁੰਦੇ ਆ, ਇਹਨਾਂ ਦੇ ਡੈਡੀ ਵੀ ਘਰੇ ਹੁੰਦੇ ਆ ਐਤਵਾਰ ਨੂੰ, ਉਹ ਵੀ ਦੁਕਾਨ 'ਤੇ ਨਹੀਂ ਜਾਂਦੇ, ਉਹਨਾਂ ਨੂੰ ਵੀ ਛੁੱਟੀ ਹੁੰਦੀ ਹੈ, ਬੱਚਿਆਂ ਨੂੰ ਵੀ ਛੁੱਟੀ ਹੁੰਦੀ ਆ। ਇਸੇ ਲਈ ਬਸ ਜਿਹੜਾ ਆਪਣਾ ਖਾਣ ਪਕਾਉਣਾ ਉਹੀ ਚੱਲਦਾ ਐਤਵਾਰ ਨੂੰ ਤਾਂ। ਬਸ ਘਰ ਦੇ ਕੰਮ ਆ ਜਿਹੜੇ, ਸਵੇਰ ਦਾ ਕਰ ਲਓ, ਦੁਪਹਿਰ ਦਾ ਕਰ ਲਓ, ਸ਼ਾਮ ਦਾ ਕਰ ਲਓ, ਇਹੀ ਆਪਣੇ ਜਿਹੜੇ ਕੰਮ ਧੰਦੇ ਉਹੀ ਚੱਲਦੇ ਆ ਐਤਵਾਰ ਨੂੰ ਤਾਂ। ਤੇ ਬਾਕੀ ਜਿਹੜਾ ਮੌਸਮ ਅੱਜ ਫੇਰ ਸਵੇਰ ਤੋਂ ਜਿਹੜਾ ਮੀਂਹ ਪੈ ਰਿਹਾ, ਕਦੇ ਰੁਕ ਜਾਂਦਾ, ਕਦੇ ਫੇਰ ਆ ਜਾਂਦਾ, ਜਿਹੜੀ ਕਿਣ ਮਿਣ ਉਹ ਹੋਈ ਜਾਂਦੀ ਹੈ ਸਵੇਰ ਤੋਂ, ਕਦੇ ਥੋੜ੍ਹਾ ਜਿਹਾ ਤੇਜ਼ ਹੋ ਜਾਂਦਾ, ਕਦੇ ਘੱਟ ਹੋ ਜਾਂਦਾ। ਕੱਪੜੇ ਵੀ ਆਪਾਂ ਜਿਹੜੇ ਧੋਤੇ ਸੀ ਸਵੇਰੇ ਸਰਬਜੀਤ ਨੇ, ਉਹ ਪਹਿਲਾਂ ਥੋੜ੍ਹਾ ਜਿਹਾ ਟਾਈਮ ਹੀ ਬਸ ਬਾਹਰ ਪਾਏ ਸੀ।
ਤਿੰਨ ਵਾਰੀ ਬਾਹਰ ਪਾ ਲਏ।
ਹਾਂ, ਪਹਿਲਾਂ ਥੋੜ੍ਹਾ ਜਿਹਾ ਟਾਈਮ ਹੀ ਸੁਬਾਹ ਬਾਹਰ ਪਾਏ ਸੀ, ਮੈਨੂੰ ਲੱਗਦਾ ਸ਼ਾਇਦ ਅੱਧੇ ਕੁ ਕੱਪੜੇ, ਤੇ ਫੇਰ ਮੀਂਹ ਆ ਗਿਆ। ਫੇਰ ਲਾਹ ਕੇ ਆ ਜਿਹੜੇ ਤੇ ਉਹ ਅੰਦਰ ਰੱਖੇ ਆ। ਉਸ ਤੋਂ ਬਾਅਦ ਫਿਰ ਥੋੜ੍ਹਾ ਜਿਹਾ ਜਿਵੇਂ ਵਿੱਚੋਂ ਹਟਿਆ ਜਿਹਾ ਸੀਗਾ, ਪੂਰੀ ਧੁੱਪ ਤਾਂ ਨਹੀਂ ਨਿਕਲੀ ਸੀਗੀ, ਤੇ ਉਦੋਂ ਫੇਰ ਬਾਹਰ ਪਾਤੇ ਵੀ ਚੱਲ ਬਾਹਰ ਪਾਏ ਕੱਪੜਿਆਂ 'ਚ ਜਿਹੜੀ ਸਮੈਲ ਜਿਹੀ ਉੱਡ ਜਾਂਦੀ ਆ। ਉਸ ਤੋਂ ਬਾਅਦ ਫੇਰ ਮੀਂਹ ਆ ਗਿਆ ਤੇ ਹੁਣ ਫੇਰ ਬਾਹਰ ਪਾਏ ਸੀ ਕੱਪੜੇ, ਹੁਣ ਫੇਰ ਜਿਹੜੇ ਉਹ ਲਾਹ ਕੇ ਤੇ ਅੰਦਰ ਫੇਰ ਰੱਖਤੇ ਆ।
ਧੁੱਪ ਨਿਕਲੀ ਸੀਗੀ, ਇਸ ਲਈ ਮੈਂ ਬਾਹਰ ਪਾਤੇ ਕੱਪੜੇ ਤੇ ਹੁਣ ਫੇਰ ਮੀਂਹ ਆ ਗਿਆ, ਫੇਰ ਲਾਹ ਕੇ ਅੰਦਰ ਲੈ ਆਂਦੇ ਆ। ਸੋ ਅੱਜ ਜਿਹੜਾ ਦਿਨ ਉਹ ਐਤਵਾਰ ਦਾ ਤੇ ਚੌਵੀ ਅਗਸਤ ਆ। ਅੱਜ ਪਹਿਲਾਂ ਤਾਂ ਸਾਰਿਆਂ ਨੂੰ ਸਾਡੇ ਵੱਲੋਂ ਆਪਾਂ ਸਾਰੇ ਹੀ ਵਧਾਈ ਦੇ ਪਾਤਰ ਆ, ਇੱਕ ਦੂਜੇ ਨੂੰ ਵਧਾਈਆਂ ਦੇ ਰਹੇ ਹਾਂ, ਕਿਉਂਕਿ ਅੱਜ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਪ੍ਰਕਾਸ਼ ਪੁਰਬ ਆ। ਅੱਜ ਦੇ ਦਿਨ ਪ੍ਰਕਾਸ਼ ਹੋਇਆ ਸੀਗਾ। ਸੋ ਅੱਜ ਦਾ ਦਿਨ ਸਾਰੇ ਹੀ ਸਿੱਖਾਂ ਲਈ, ਸਾਰੇ ਹੀ ਧਰਮਾਂ ਲਈ, ਕਿਉਂਕਿ ਗੁਰੂ ਗ੍ਰੰਥ ਸਾਹਿਬ 'ਚ ਤਾਂ ਸਾਰੇ ਧਰਮਾਂ ਦਾ ਸਤਿਕਾਰ ਕਰਨਾ ਹੀ ਲਿਖਿਆ,
ਸਾਰੇ ਧਰਮਾਂ ਦਾ ਜਿਹੜਾ ਸਾਂਝਾ ਇਹ।
ਤੇ ਸਾਰਿਆਂ ਲਈ ਅੱਜ ਦਾ ਦਿਨ ਤਾਂ ਵਧਾਈ ਵਾਲਾ ਦਿਨ ਆ, ਸਾਰੇ ਮਨਾ ਰਹੇ ਆ। ਅੱਜ ਸ਼੍ਰੀ ਹਰਿਮੰਦਰ ਸਾਹਿਬ ਤਾਂ ਬਹੁਤ ਜ਼ਿਆਦਾ ਰੌਣਕ ਸੀ, ਬਹੁਤ ਜ਼ਿਆਦਾ ਸਜਾਵਟ ਸੀਗੀ, ਸੁਬਾਹ ਆਪਾਂ ਦੇਖਿਆ ਹੀ ਸਾਰਿਆਂ ਨੂੰ ਟੀਵੀ ਤੇ। ਤੇ ਸਾਰੇ ਹੀ ਸਿੱਖਾਂ ਲਈ, ਹਿੰਦੂ ਮੁਸਲਿਮ ਸਭ ਲਈ ਅੱਜ ਦਾ ਦਿਨ ਬਹੁਤ ਹੀ ਜ਼ਿਆਦਾ ਵਧੀਆ, ਵਧਾਈਆਂ ਵਾਲਾ ਦਿਨ ਆ।
ਤੇ ਬਾਕੀ ਸਿਰ ਅੱਜ ਬੱਚੇ ਘਰੇ ਸੀ, ਜਿਵੇਂ ਦੀਦੀ ਨੇ ਕਿਹਾ ਵੀ ਬਹੁਤ ਜ਼ਿਆਦਾ ਹਨਾ ਬੰਦਾ ਥੋੜ੍ਹਾ ਥੋੜ੍ਹਾ ਕੰਮ ਕਰਦੇ ਆਪਾਂ ਲੇਟ ਹੋ ਜਾਂਦੇ ਆ। ਸੋ ਇਹ ਦੁਕਾਨ ਤੇ ਨਹੀਂ ਜਾਂਦੇ ਗੇ ਐਤਵਾਰ ਨੂੰ, ਇਹ ਵੀ ਘਰੇ ਹੁੰਦੇ ਆ ਕਿਉਂਕਿ ਸਾਰਾ ਹਫਤਾ ਆਪਾਂ ਕੰਮ ਕਰਦੇ ਆ, ਸੋ ਇੱਕ ਦਿਨ ਰੈਸਟ ਦਾ ਵੀ ਚਾਹੀਦਾ ਵਿੱਚੋਂ। ਬਾਕੀ ਆਪਾਂ ਕਬੀਲਦਾਰੀਆਂ ਵਾਲੇ ਬੰਦੇ ਆ, ਜਦੋਂ ਐਤਵਾਰ ਨੂੰ ਕਹਿ ਲਓ ਕਿ ਰੈਸਟ ਤਾਂ ਕਾਹਦੀ, ਕਿਤੇ ਨਾ ਕਿਤੇ ਜਾਣ ਆਉਣ ਬਣ ਜਾਂਦਾ, ਦੁੱਖ ਦੇ ਸੁੱਖ ਦੇ ਹਨਾ ਆਪਾਂ ਨੂੰ ਰਿਸ਼ਤੇਦਾਰੀਆਂ ਸਭ 'ਚ ਜਾਣਾ ਵੀ ਪੈਂਦਾ। ਸੋ ਉਹ ਕੰਮ ਅੱਗੇ ਪਹਿਲਾਂ ਡੈਡੀ ਦਾ ਹੁੰਦਾ ਸੀਗਾ, ਉਹ ਕੰਮ ਡੈਡੀ ਸਾਂਭਦੇ ਸੀਗੇ ਵੀ ਜਦੋਂ ਕਿਤੇ।
ਪਹਿਲਾਂ ਸਾਡੇ ਡੈਡੀ ਜਿੱਥੇ ਵੀ ਕਿਤੇ ਆਉਣਾ ਜਾਣਾ ਹੁੰਦਾ ਸੀਗਾ ਜ਼ਿਆਦਾਤਰ, ਕਿਉਂਕਿ ਮੰਮੀ ਜਾਂਦੇ ਆ ਕਿਸੇ ਰਿਸ਼ਤੇਦਾਰੀ ਦੇ ਵਿੱਚ, ਕੋਈ ਸੁੱਖ ਦੁੱਖ ਦੇ ਵਿੱਚ ਜਾਣਾ, ਪਹਿਲਾਂ ਡੈਡੀ ਨਾਲ ਜਾਂਦੇ ਹੁੰਦੇ ਸੀ, ਮੰਮੀ ਦੇ ਨਾਲ ਡੈਡੀ ਜਾਂਦੇ ਹੁੰਦੇ ਸੀ। ਹੁਣ ਡੈਡੀ ਨੂੰ ਜਿਹੜੇ ਕਾਫੀ ਟਾਈਮ ਹੋ ਗਿਆ ਵੀ ਉਹ ਮੰਜੇ 'ਤੇ ਹੀ ਆ, ਅਤੇ ਹੁਣ ਇਹ ਜਿਹੜੀ ਡਿਊਟੀ ਉਹ ਵੀ ਇਹਨਾਂ ਦੋਨਾਂ ਭਰਾਵਾਂ 'ਤੇ ਹੀ ਆ ਗਈ ਹੈ। ਮੰਮੀ ਦੇ ਨਾਲ ਇਹ ਜਾਂਦੇ ਆ, ਚਾਹੇ ਵੱਡਾ ਜਾਵੇ ਚਾਹੇ ਛੋਟਾ ਜਾਵੇ, ਇਹਨਾਂ ਨੂੰ ਇੱਕ ਜਣੇ ਨੂੰ ਮੰਮੀ ਦੇ ਨਾਲ ਆ ਜਿਹੜਾ ਉਹ ਜਾਣਾ ਪੈਂਦਾ। ਫਿਰ ਉਹ ਵੀ ਐਤਵਾਰ ਹੀ ਜਦੋਂ ਕਿਤੇ ਛੁੱਟੀ ਵਾਲੇ ਦਿਨ ਹੀ ਉਹ ਵੀ ਜਾਇਆ ਜਾਂਦਾ। ਜੇ ਕਿਤੇ ਜ਼ਿਆਦਾ ਐਮਰਜੈਂਸੀ ਆਪਾਂ ਜਾਣਾ, ਫਿਰ ਤਾਂ ਅੱਗੋਂ ਪਿੱਛੋਂ ਵੀ ਆਪਾਂ ਨੂੰ ਜਾਣਾ ਪੈਂਦਾ, ਕੰਮ ਛੱਡ ਕੇ ਇਹਨਾਂ ਨੂੰ ਜਾਣਾ ਪੈਂਦਾ। ਪਰ ਨਹੀਂ, ਅੱਗੋਂ ਪਿੱਛੋਂ ਜ਼ਿਆਦਾਤਰ ਵੀ ਇਹ ਛੁੱਟੀ ਵਾਲੇ ਦਿਨ ਹੀ ਫਿਰ ਮੰਮੀ ਇਹਨਾਂ ਨੂੰ ਨਾਲ ਲੈ ਕੇ ਜਾਂਦੇ ਜਦੋਂ ਕਿਸੇ ਰਿਸ਼ਤੇਦਾਰੀ ਦੇ ਵਿੱਚ ਜਾਣਾ ਹੁੰਦਾ ਤਾਂ।
ਤੇ ਅੱਜ ਇਹ ਵੈਸੇ ਘਰੇ ਸੀਗੇ ਕਿਉਂਕਿ ਮੌਸਮ ਖਰਾਬ ਆ, ਕਿਤੇ ਨਹੀਂ ਗਏ ਰਿਸ਼ਤੇਦਾਰੀ 'ਚ ਤਾਂ। ਤੇ ਜਿੱਥੇ ਆਪਣੀ ਦੁਕਾਨ, ਮੈਂ ਤੁਹਾਨੂੰ ਪਹਿਲਾਂ ਵੀ ਦੱਸਿਆ ਵੀ ਦੁਕਾਨ ਤੇ ਜਾਂਦੇ ਆ ਇਹ, ਤੇ ਆਪਣੀ ਦੁਕਾਨ ਆ ਉੱਥੇ, ਤੇ ਉੱਥੇ ਉਹਨਾਂ ਦੇ ਮਤਲਬ ਜਿਨ੍ਹਾਂ ਨਾਲ ਆਪਣੀ ਦੁਕਾਨ ਸਾਂਝੀ ਆ, ਉਹਨਾਂ ਦਾ ਉੱਥੇ ਹੀ ਘਰ ਆ, ਪੂਰੀ ਫੈਮਿਲੀ ਉਹਨਾਂ ਦੀ ਰਹਿੰਦੀ ਆ। ਸੋ ਉਹਨਾਂ ਦੇ ਬੱਚਿਆਂ ਦੀ ਵੀ ਜਿਵੇਂ ਸਾਂਝ ਆ ਆਪਣੀ ਹੈ ਨਾ, ਇਹ ਸਾਰਾ ਦਿਨ ਦੁਕਾਨ ਤੇ ਰਹਿੰਦੇ ਆ ਤੇ ਇਹਨਾਂ ਨਾਲ ਪੂਰੀ ਸਾਂਝ ਆ ਉਹਨਾਂ ਦੀ, ਦੁਕਾਨ ਤੇ ਰਹਿੰਦੇ, ਛੋਟੇ ਛੋਟੇ ਬੱਚੇ ਆ ਉਹਨਾਂ ਦੇ, ਇਹਨਾਂ ਨਾਲ ਜ਼ਿਆਦਾ ਹੀ ਆ। ਤੇ ਉਹ ਐਤਵਾਰ ਨੂੰ ਕਹਿ ਦਿੰਦੇ ਕਿ ਸਾਨੂੰ ਆਪਦੇ ਘਰੇ ਲੈ ਜਾਓ। ਸੋ ਅੱਜ ਵੀ ਉਹਨਾਂ ਦੀ ਛੋਟੀ ਜਿਹੀ ਬੇਟੀ ਆ, ਉਹਦਾ ਫੋਨ ਆ ਰਿਹਾ ਸੀਗਾ ਕਿ ਮੈਨੂੰ ਲੈ ਜਾਓ ਤੁਸੀਂ, ਵੀ ਮੈਨੂੰ ਮੈਂ ਤੁਹਾਡੇ ਘਰੇ ਜਾਣਾ। ਤਾਂ ਮਨ ਉਹਨੂੰ ਲੈਣ ਗਏ ਵੇ ਆ ਉਹਨਾਂ ਦੇ ਘਰੇ, ਤੇ ਉਹਨੂੰ ਲੈ ਕੇ ਆਉਣਗੇ, ਫਿਰ ਆਪਾਂ ਤੁਹਾਨੂੰ ਉਹਦੇ ਨਾਲ ਮਿਲਾਵਾਂਗੇ। ਬਹੁਤ ਜ਼ਿਆਦਾ ਗੱਲਾਂ ਕਰਦੀ ਆ ਉਹ, ਬਹੁਤ ਸ਼ਰਾਰਤਾਂ ਵੀ ਕਰਦੀ ਆ।
ਉਹ ਸਾਡੇ ਘਰੇ ਆ ਕੇ ਰਾਤ ਨੂੰ ਵੀ ਰਹਿ ਪੈਂਦੀ ਹੈ, ਛੋਟੀ ਜਿਹੀ ਆ ਉਹ ਬਿਲਕੁਲ, ਅਤੇ ਉਹ ਰਾਤ ਨੂੰ ਵੀ ਇੱਥੇ ਆਪਣੇ ਘਰੇ ਆ ਕੇ ਰਹਿ ਪੈਂਦੀ ਹੈ। ਕਹਿ ਦਿੰਦੀ ਮੈਂ ਇੱਥੇ ਹੀ ਰਹਿਣਾ, ਤੁਹਾਡੇ ਘਰੇ ਹੀ ਮੈਂ ਰਹਿਣਾ, ਕਿਉਂਕਿ ਸਾਰਾ ਦਿਨ ਦੁਕਾਨ 'ਤੇ ਉੱਥੇ ਇਹਨਾਂ ਦੇ ਕੋਲ ਤੁਰੀ ਫਿਰਦੀ ਰਹਿੰਦੀ ਹੈ, ਇਹਨਾਂ ਨਾਲ ਗੱਲਾਂ ਕਰਦੀ ਆ ਉੱਥੇ। ਅਤੇ ਉਹ ਇਸੇ ਕਰਕੇ ਬਾਅਦ 'ਚ ਕਹਿ ਦਿੰਦੀ ਵੀ ਆਪਦੇ ਘਰੇ ਵੀ ਮੈਨੂੰ ਤੁਸੀਂ ਨਾਲ ਹੀ ਲੈ ਕੇ ਜਾਓ ਅਤੇ ਮੈਂ ਤੁਹਾਡੇ ਘਰੇ ਹੀ ਰਹਿਣਾ ਉੱਥੇ।
ਇੱਕ ਉਹ ਹੈ ਨਾ, ਹੈ ਤਾਂ ਛੋਟੀ ਜਿਹੀ ਪਰ ਸਾਰਿਆਂ ਦੇ ਨਾਂ ਲੈਂਦੀ ਆ। ਸੋ ਜਦੋਂ ਇਹਨਾਂ ਦੇ ਨਾਂ ਲੈਂਦੀ ਉਦੋਂ ਹੋਰ ਵੀ ਜ਼ਿਆਦਾ ਸੋਹਣੀ ਲੱਗਦੀ ਹੈ। ਦਮਨ ਦਾ, ਬਾਈ ਜੀ ਦਾ ਨਾਂ ਲੈਂਦੀ ਆ ਤੇ ਬਹੁਤ ਸੋਹਣੀ ਲੱਗਦੀ ਆ।
ਹੂੰ।
ਤੇ ਬਾਕੀ ਸਿਰ ਇਹਨਾਂ ਦੇ ਨਾਲ ਹੀ ਆ ਜਾਂਦੀ, ਸਾਡੇ ਘਰੇ ਆਮ ਹੀ ਆ ਜਾਂਦੀ, ਰਹਿ ਵੀ ਪੈਂਦੀ ਆ। ਤੇ ਅੱਜ ਵੀ ਉਹਨੇ ਫੋਨ ਕੀਤਾ ਕਿ ਮੈਨੂੰ ਲੈ ਕੇ ਜਾਓ, ਤੇ ਉਹਨੂੰ ਲੈਣ ਗਏ ਵੀ, ਉਹਨੂੰ ਲੈ ਕੇ ਆਉਂਦੇ, ਫਿਰ ਆਪਾਂ ਤੁਹਾਨੂੰ ਉਹਦੇ ਨਾਲ ਵੀ ਮਿਲਾਵਾਂਗੇ, ਉਹਦੀਆਂ ਗੱਲਾਂ ਸੁਣਾਵਾਂਗੇ। ਬਹੁਤ ਜ਼ਿਆਦਾ ਪਿਆਰੀਆਂ ਪਿਆਰੀਆਂ ਗੱਲਾਂ ਕਰਦੀ ਆ ਉਹ।
ਸ਼ਰਾਰਤਾਂ ਵੀ ਬਹੁਤ ਕਰਦੀ ਹੈ। ਬਾਕੀ ਸਿਰ ਅੱਜ ਬੱਚੇ ਘਰੇ, ਅੱਜ ਤਾਂ ਸਾਰਾ ਦਿਨ ਸਾਡੇ ਘਰੇ ਇਹੀ ਲੱਗਾ ਰਹਿਣਾ। ਸ਼ਾਮ ਨੂੰ ਵੀ ਬੱਚੇ ਬਸ ਖੇਡਣ ਲੱਗ ਜਾਂਦੇ ਆ, ਗੁਆਂਢੀਆਂ ਦੇ ਬੱਚੇ ਆ ਜਾਂਦੇ, ਉਹਨਾਂ ਨਾਲ ਲੱਗ ਜਾਂਦੇ ਖੇਡਣ। ਐਤਵਾਰ ਨੂੰ ਤਾਂ ਸਾਰਾ ਦਿਨ ਸਾਡੇ ਘਰੇ ਬੱਚਿਆਂ ਦਾ ਆਹੀ ਚੱਲਦਾ ਬਸ ਖੇਡ ਤੇ ਖਾਣ ਪਕਾਉਣ। ਐਤਵਾਰ ਨੂੰ ਦੁਪਹਿਰੇ ਵੀ ਰੋਟੀ ਨਹੀਂ ਪੱਕਦੀ, ਜੇ ਤਾਂ ਚੌਲ ਬਣ ਗਏ, ਮੈਗੀ ਬਣ ਗਈ, ਕੁਛ ਨਾ ਕੁਛ ਨਵਾਂ ਚਾਹੀਦਾ ਹੁੰਦਾ ਬੱਚਿਆਂ ਨੂੰ। ਸੋ ਹੁਣ ਥੋੜ੍ਹਾ ਜਿਹਾ ਫ੍ਰੀ ਸੀਗੇ ਦਸ ਮਿੰਟ, ਸੋ ਅਸੀਂ ਸੋਚਿਆ ਤੁਹਾਡੇ ਨਾਲ ਗੱਲਾਂ ਕਰ ਲਈਏ। ਬਾਕੀ ਤੇਰੇ ਉਹ ਆਉਂਦੀ ਹੋਣੀ ਆ, ਫਿਰ ਤੁਹਾਨੂੰ ਉਹਦੀਆਂ ਸ਼ਰਾਰਤਾਂ ਦਿਖਾਉਂਦੇ ਆ। ਚਲੋ ਆਓ ਦੇਖਦੇ ਆ।
ਹਾਂਜੀ, ਆਹ ਦੇਖੋ ਅੱਜ ਆਪਣੇ ਘਰੇ ਕੌਣ ਆਇਆ। ਇੱਕ ਨਵਾਂ ਮਹਿਮਾਨ ਆਇਆ ਆਪਣੇ ਘਰੇ, ਨਿੱਕਾ ਜਿਹਾ।
ਹੈਲੋ ਕਰਦੇ, ਹੈਲੋ ਕਰਦੇ ਸਾਰਿਆਂ ਨੂੰ, ਬਾਏ ਬੋਲ ਕਿ ਹੈਲੋ, ਬੋਲਦਾ ਨਹੀਂ? ਹੈਲੋ ਕਿ ਹੈਲੋ ਹਰਮਨ ਕਹਿ ਦੇ, ਬੋਲਦਾ ਨਹੀਂ? ਕਿ ਹੈਲੋ ਹਰਮਨ। ਚੱਲ ਇਹਨੂੰ ਲਾ ਚੱਕ ਕੇ, ਪਿੱਛੇ ਹੋ ਕੇ ਵੀਡੀਓ ਬਣਾ ਕੇ
ਬਣੀ ਤੇ ਜਾਂਦੀ
ਚੱਲ ਚੱਕ ਕੇ ਲਾ ਇਹਨੂੰ। ਚਲੋ ਬਈ, ਚੱਲ ਚਲੋ ਚਲੋ ਬਈ।
ਚੱਲ ਥੋੜਾ ਜਿਹਾ
ਕਿੱਥੇ ਗਿਆ ਸੀ ਤੂੰ?
ਭੂਆ ਤੋਂ ਲੈ।
ਕਿਹਦੇ ਨਾਲ ਖੇਡੇਂਗਾ ਤੂੰ ਹੁਣ? ਹੋਰ ਕਿਹਦੇ ਨਾਲ ਹੈ ਕਿ ਇਕੱਲਾ ਹੀ ਆਪੇ ਹੀ?
ਹੋਰ ਕਿਹਦੇ ਨਾਲ? ਆਪੇ। ਇੱਕ ਹਰਮਨ, ਇੱਕ ਹੋਰ ਕੌਣ ਆ? ਹਾਂ, ਇੱਕ ਤਾਂ ਹਰਮਨ, ਇੱਕ ਹੋਰ ਕੌਣ ਆ?
ਇੰਦਰ।
ਹਿੰਦਰ।
ਤੇ ਤਿੰਮਾ ਨੂੰ ਲੈ ਆਉਂਦੀ ਤੂੰ ਨਾਲ।
ਉੱਚੀ ਬੋਲ, ਉੱਚੀ ਬੋਲ ਕੇ ਹਿੰਦਰ।
ਤਿੰਮਾ ਨੂੰ ਲੈ ਆਉਂਦੀ ਨਾਲ। ਤਿੰਮੋ ਨੂੰ ਨੀ ਲਿਆਇਆ ਨਾਲ? ਤਿੰਮੋ ਕਿੱਥੇ ਆ? ਕਿੱਥੇ ਗਈ ਆ ਉਹ? ਦਾਈ ਲੈਣ।
ਤੇ ਪ੍ਰਭ, ਪ੍ਰਭ ਕਿੱਥੇ ਆ?
ਪ੍ਰਭ ਨੂੰ ਲੈ ਆਉਂਦੀ।
ਘਰੇ ਆ?
ਪ੍ਰਭ ਨੂੰ ਲੈ ਆਉਂਦੀ ਨਾਲ ਤੂੰ।
ਭੂਤ ਵੀ ਆ ਘਰੇ? ਹਾਂ, ਤੇਰੇ ਕੋਲੇ ਆ।
ਓਏ ਭੂਤ ਵਿਖਾ ਦੇ ਇਧਰ, ਕਿੱਥੇ ਭੂਤ ਦਿਖਾਈ? ਓਏ ਭੂਤ ਹੈ ਨਾਲ।
ਕਿੱਥੋਂ ਲਿਆਂਦੀ ਭੂਤ? ਭੂਤ ਕਿੱਥੋਂ ਲਿਆਂਦੀ ਆ? ਕਿੰਡਰ ਜੁਆਏ ਚੋਂ ਨਿਕਲੀ ਆ।
ਪ੍ਰਭ ਨੂੰ ਲੈ ਆਉਂਦਾ ਨਾਲ। ਪ੍ਰਭ ਨੂੰ ਨੀ ਲਿਆਇਆ ਨਾਲ।
ਮੇਰੇ ਦੰਦੀ ਵੱਢ,
ਕਿੱਥੇ ਦੰਦੀ ਵੱਢੀ ਪ੍ਰਭ ਨੇ?
ਦੰਦੀ ਕਿੱਥੇ ਵੱਢੀ?
ਕਿੱਥੇ ਦੰਦੀ ਵੱਢੀ ਪ੍ਰਭ ਨੇ?
ਇੱਥੇ। ਫਿਰ ਮੰਮਾ ਨੇ ਕੁੱਟਿਆ ਉਹਨੂੰ? ਕੁੱਟਿਆ?
ਮੰਮਾ ਕਿਹਨੂੰ ਕੁੱਟਦੀ ਹੁੰਦੀ, ਤੈਨੂੰ ਕਿ ਪ੍ਰਭ ਨੂੰ?
ਹਾਂ, ਭੂਤ ਆ।
ਮੰਮੀ ਕਿਹਨੂੰ ਕੁੱਟਦੀ ਆ?
ਹੂੰ, ਹਾਂ ਹਾਂ। ਮੰਮਾ ਕਿਹਨੂੰ ਕੁੱਟਦੀ ਹੈ? ਤੈਨੂੰ ਕੁੱਟਦੀ ਹੈ ਮੰਮਾ ਕਿ ਪ੍ਰਭ ਨੂੰ ਕੁੱਟਦੀ ਆ? ਹੈਂ? ਗਾਲਾਂ ਤੈਨੂੰ ਕੱਢਦੀ ਹੈ? ਕੀ ਕਹਿੰਦੀ ਹੁੰਦੀ ਹੈ ਤੈਨੂੰ? ਕਿਵੇਂ ਗਾਲਾਂ ਕੱਢਦੀ ਹੈ?
ਹਾਂਜੀ, ਦੁਪਹਿਰ ਦਾ ਟਾਈਮ ਹੋ ਗਿਆ ਤੇ ਅੱਜ ਦੁਪਹਿਰ ਦੇ ਖਾਣੇ 'ਚ ਬਣੇ ਆ ਮਿੱਠੇ ਚੌਲ, ਪਰ ਬੱਚਿਆਂ ਨੂੰ ਪਸੰਦ ਨਹੀਂ ਇਹ ਵੀ। ਬੱਚਿਆਂ ਦੇ ਸੀ ਮੈਗੀ ਬਣਾ ਕੇ ਦਿਓ, ਚਾਹੇ ਨੂਨ ਵਾਲੇ ਚੌਲ ਹੀ ਬਣਾਓ। ਸਾਡੇ ਘਰੇ ਮਿੱਠੇ ਚੌਲ ਜਿਹੜੇ ਬਹੁਤ ਘੱਟ ਬਣਦੇ ਆ। ਦੀਦੀ ਸਾਰਿਆਂ ਨੂੰ ਚੌਲ ਫੜਾ ਰਹੇ ਆ ਤੇ ਬੱਚੇ ਵੇਖ ਰਹੇ ਆ ਵਲੌਗ ਹਰਮਨ ਖੋਸਾ। ਤੇ ਆ ਜਿਹੜਾ ਸਾਡੇ ਘਰੇ ਛੋਟਾ ਮਹਿਮਾਨ ਆਇਆ, ਵੇਖੋ ਲੇਟੇ ਮਾਰ ਰਿਹਾ। ਚੌਲ ਖਾਣੇ? ਖਾਣੇ ਆ? ਚਲੋ ਖਾਈਏ ਚੌਲ।
ਹਰਮਨ ਆ ਗਾਣੇ
ਹਾਂਜੀ, ਅੱਜ ਦੁਪਹਿਰ ਦੇ ਖਾਣੇ 'ਚ ਬਣੇ ਸੀ ਚੌਲ ਤੇ ਹਰਮਨ ਤੇ ਹਰਿੰਦਰ ਨੂੰ ਚੌਲ ਬਿਲਕੁਲ ਪਸੰਦ ਨਹੀਂ ਆਏ ਮਿੱਠੇ ਵਾਲੇ, ਇਸੇ ਲਈ ਹਰਮਨ ਹੁਣ ਖੁਦ ਆਪਦੇ ਵਾਸਤੇ ਮੈਗੀ ਬਣਾ ਰਿਹਾ। ਸਾਡਾ ਮੁੰਡਾ ਕੰਜੂਸ ਆ। ਤੇਲ ਵੈਸੇ ਬਹੁਤ ਥੋੜਾ ਪਾਇਆ, ਥੋੜਾ ਜਿਹਾ ਹੋਰ ਪਾ ਲਾ।
ਥੋੜਾ ਜਿਹਾ ਹੋਰ ਪਾ ਲਾ। ਬਸ।
ਅਸੀਂ ਹਰਮਨ ਨੂੰ ਕਹਿ ਦਿੰਦੇ ਆ ਵੀ ਤੂੰ ਵੱਡਾ ਹੋ ਗਿਆ ਤੇ ਥੋੜਾ ਬਹੁਤਾ ਕੰਮ ਖੁਦ ਕਰਿਆ ਕਰ, ਤੇ ਇਹ ਕਹਿ ਦਿੰਦਾ ਵੀ ਨਹੀਂ ਕੋਈ ਨਹੀਂ, ਮੈਨੂੰ ਆਉਂਦਾ ਨਹੀਂ ਆ। ਤੁਸੀਂ ਅੱਜ ਇਹਨੂੰ ਗੁੱਸਾ ਚੜ ਗਿਆ, ਆਂਦਾ ਵੀ ਤੁਸੀਂ ਕਹਿੰਦੇ ਮੈਨੂੰ ਕੰਮ ਨਹੀਂ ਆਉਂਦਾ ਤੇ ਅੱਜ ਮੈਂ ਆਪਦੀ ਮੈਗੀ ਆਪੇ ਬਣਾ ਕੇ ਖਾਊਂਗਾ। ਹੁਣ ਹਰਮਨ ਕੀ ਕਰਨਾ?
ਪਾਣੀ।
ਪਾਣੀ ਨਹੀਂ ਪਾਉਣਾ ਇਹਦੇ 'ਚ।
ਤੇਲ ਦੇ ਵਿੱਚ ਪਾਣੀ ਪਾਉਣਾ।
ਗਰਮ ਤੇਲ 'ਚ ਪਾਣੀ ਥੋੜੀ ਪਾਈਦਾ। ਪਿਆਜ਼ ਪਾ ਜਿਹੜੇ ਆ ਕੱਟੇ ਆ। ਪਿਆਜ਼ ਵੈਸੇ ਮੈਂ ਕੱਟੇ ਆ, ਹਰਮਨ ਨੇ ਨਹੀਂ ਕੱਟੇ। ਚੱਲ ਹੁਣ ਕੀ ਕਰਨਾ? ਹੁਣ ਗੰਢੇ ਤਾਂ ਨਹੀਂ ਭੁੰਨੀ ਜਾਣੇ, ਅੱਗੋਂ ਵੀ ਕੁਝ ਬੋਲ।
ਮੈਗੀ।
ਐਂ ਨਹੀਂ ਪਾਉਣੀ, ਮਸਾਲਾ ਪਾ ਪਹਿਲਾਂ। ਇਹ ਸਾਡਾ ਮੁੰਡਾ ਕਿਹੋ ਜਿਹੀ ਮੈਗੀ ਬਣਾਊਗਾ ਇਹ ਤਾਂ ਬਾਅਦ ਚ ਹੀ ਪਤਾ ਲੱਗੂਗਾ। ਇਹ ਸਿੱਖ ਰਿਹਾ।
ਕੈਨੇਡਾ ਜਾਣ ਦੀ ਤਿਆਰੀ ਕਰਦੇ। ਉੱਥੇ ਆਪਦਾ ਸਾਰਾ ਬਣਾਉਣਾ ਪਊਗਾ।
ਨਹੀਂ, ਕੈਨੇਡਾ ਨਹੀਂ ਭੇਜਣਾ। ਆ ਵੀ ਪਾ ਦਿੱਤਾ।
ਬੋਲਦੇ ਬਾਹਰ ਜਾ ਕੇ ਜਵਾਕਾਂ ਨੂੰ ਆਪਦਾ ਖਾਣਾ।
ਕੈਨੇਡਾ ਨਹੀਂ ਭੇਜਣਾ ਇਹਨੂੰ, ਇਹਨੂੰ ਇੱਧਰੋਂ ਹੀ ਕੁਕਿੰਗ ਕਰਾਇਆ ਕਰਨੀ ਹੈ।
ਓਏ, ਤੂੰ ਇੱਥੇ ਟਿਕਣਾ ਵੇ, ਕੁਕਿੰਗ ਨਹੀਂ ਹੈ।
ਹੌਲੀ ਹੌਲੀ ਸਾਡੀ ਹੈਲਪ ਕਰਿਆ ਕਰੂ ਖਾਣਾ ਬਣਾਉਣ 'ਚ, ਰੋਟੀ ਹੈ ਨਾ। ਕੱਲ ਨੂੰ ਹਰਮਨ ਚੁੱਲ੍ਹੇ ਤੇ ਰੋਟੀ ਪਕਾਊਗਾ। ਠੀਕ ਆ ਹਰਮਨ? ਇੱਕ ਦਿਨ ਆਪਾਂ ਇਹ ਪੂਰਾ ਵਲੌਗ ਬਣਾਵਾਂਗੇ, ਸਾਰੇ ਦਿਨ ਦੇ ਕੰਮ ਜਿਹੜੇ ਉਹ ਹਰਮਨ ਇਕੱਲਾ ਕਰੂਗਾ, ਨਾਲ ਹਰਿੰਦਰ ਇਹਦੀ ਹੈਲਪ ਕਰਾਊਗਾ। ਹੁਣ ਪਾ ਮੈਗੀ, ਪਾ ਦੇ, ਉਵੇਂ ਪਲਟ ਦੇ। ਚਲ ਹਿਲਾ ਇਹਨੂੰ। ਹਰਮਨ ਸਾਡਾ ਚਾਹ ਬਹੁਤ ਸਵਾਦ ਬਣਾ ਲੈਂਦਾ, ਪਰ ਹੋਰ ਕੋਈ ਕੰਮ ਨਹੀਂ ਆਉਂਦਾ ਕਿਚਨ ਦਾ।
ਕੌਫੀ ਵੀ ਬਣਾ ਲੈਂਦਾ,
ਹਾਂ, ਕੌਫੀ ਵੀ ਬਣਾ ਲੈਂਦਾ,
ਆਪਦੇ ਪੀਣ ਵਾਸਤੇ ਤਾਂ ਕੌਫੀ ਵੀ ਬਣਾ ਲੈਂਦਾ, ਚਾਹ ਸਾਰਿਆਂ ਵਾਸਤੇ ਬਣਾ ਲੈਂਦਾ।
ਕੌਫੀ ਆਪਦੇ ਵਾਸਤੇ ਬਣਾਉਂਦਾ।
ਕੌਫੀ ਹੋਰ ਕੋਈ ਪੀਂਦਾ ਹੀ ਨਹੀਂ।
ਦੇਖੋ ਹਰਮਨ ਨੇ ਮੈਗੀ ਬਣਾ ਲਈ। ਅੱਜ ਤਾਂ ਮੈਗੀ 'ਚ ਇਕੱਲੇ ਪਿਆਜ਼ ਹੀ ਪਾਏ ਆ। ਚੌਲ ਤਾਂ ਖਾਦੇ ਨਹੀਂ ਤੇ ਹੁਣ ਮੈਗੀ ਐ ਖਾਣਗੇ ਪਲੇਟਾਂ ਭਰ ਭਰ ਕੇ। ਚਲੋ ਖਾ ਲਓ। ਆ ਮੈਗੀ ਦਾ ਨਾਂ ਸੁਣ ਕੇ ਤੇ ਨਿੱਕਾ ਮਹਿਮਾਨ ਸੌਸ ਲੈ ਕੇ ਆ ਗਿਆ। ਗਰਮ ਆਹ ਆ ਕਦੋਂ ਲਈ ਆ? ਇਹ ਕੀ ਕਰਨੀ ਆ? ਆ ਕੀ ਕਰਨੀ ਆ? ਹੂੰ, ਇਹਦੇ ਉੱਤੇ ਪਾਉਣੀ ਆ ਮੈਗੀ? ਬਣਾ ਗਾਮਾ। ਚਲੋ ਉੱਥੇ ਚਲੋ ਮੰਜੇ ਤੇ, ਫਿਰ ਉੱਥੇ ਦਿੰਨੇ ਆ।
ਅੱਜ ਚਾਚੇ ਨੂੰ ਤੇ ਹਰ ਅਹ ਚਾਚੇ ਨੂੰ ਛੁੱਟੀ ਸੀਗੀ ਤੇ ਸਦਿਆ ਆ ਗਿਆ ਸੀ ਤੇ ਅੱਜ ਚਿੜੀ ਬੱਲੇ ਦਾ ਮੈਚ ਲਾ ਰਹੇ ਆ।
ਓਹ, ਚੱਲ ਚੱਲ ਚੱਲਣ ਦੇ। ਬੋਲ।
ਹਰਿੰਦਰ ਤੇ ਹਰਮਨ ਵਿੱਚ, ਅਹ ਹਰਿੰਦਰ ਤੇ ਚਾਚੇ ਵਿੱਚ ਮੈਚ ਹੋਇਆ ਵਾ।
ਦੇਖਦੇ ਕੌਣ ਜਿੱਤਦਾ ਗਾ।
ਕਿਉਂ ਜਲਦਾ ਦੇਖਦੇ ਆ।
ਆ ਪਸਮਾ ਮੇਰੇ ਚੱਲੀ ਜਾਂਦਾ। ਇੱਕ ਇੱਕ ਪੁਆਇੰਟ ਹੋ ਗਿਆ। ਬੋਲ ਕਿ ਇੱਕ ਇੱਕ ਪੁਆਇੰਟ ਹੋ ਗਿਆ ਦੋਵਾਂ ਦਾ।
ਇੱਕ ਇੱਕ ਪੁਆਇੰਟ ਹੋ ਗਿਆ ਦੋਵਾਂ ਦਾ ਤੇ ਹੁਣ ਦੇਖਦੇ ਹੁਣ ਹਰਿੰਦਰ ਦੇ ਦੋ ਤੇ ਚਾਚੇ ਦੇ ਇੱਕ ਆ।
ਓਹ, ਬਾਹਰ।
ਤੇ ਹਰਿੰਦਰ ਦੇ ਤਿੰਨ ਹੋ ਗਿਆ ਤੇ ਹੁਣ ਚਾਚੇ ਦੇ ਇੱਕ ਇੱਕ ਹੀ ਬਣਿਆ ਹੋਇਆ ਹਜੇ ਤੱਕ।
ਅੰਦਰ ਤੇ ਤਿੰਨ ਹੋ ਗਏ। ਪੰਜ ਪੁਆਇੰਟ ਤੇ ਟੀਮ ਜੇਤੂ ਆ।
ਪੰਜ ਪੁਆਇੰਟ ਤੇ ਟੀਮ ਜਿੱਤੂਗਾ।
ਉਹ ਦੋ ਹੋ ਗਏ ਮੇਰੇ।
ਦੋ ਹੋ ਗਏ ਚਾਚੇ ਦੇ,
ਆ ਤਿੰਨ ਹੋ ਗਏ, ਤਿੰਨ ਹੋ ਗਏ ਮੇਰੇ ਵੀ, ਤਿੰਨ ਤਿੰਨ।
ਤਿੰਨ ਤਿੰਨ ਹੋ ਗਏ ਆ।
ਮੇਰੇ ਚਾਰ ਹੋ ਗਏ।
ਹਰਿੰਦਰ ਦੇ ਚਾਰ ਹੋ ਗਏ ਆ ਤੇ
ਇੱਕ ਪੁਆਇੰਟ ਰਹਿ ਗਿਆ ਹਰਿੰਦਰ ਦਾ।
ਜਿੱਤ ਗਿਆ।
ਹਰਿੰਦਰ
ਜਿੱਤ ਗਿਆ ਹਰਿੰਦਰ।
ਹਰਮਨ ਤੇ ਏਕਮ ਦਾ ਚੱਲ ਪਿਆ ਮੈਚ। ਏਕਮ ਨੇ ਸ਼ਾਟ ਲਾਤਾ ਤੇਜ਼,
ਚਿੜੀ ਉੱਤੇ ਚਲੀ ਗਈ।
ਚਿੜੀ ਕੋਠੇ ਤੇ ਬਹਿ ਗਈ।
ਉਹ ਕੁਰਸੀ ਲੈ ਲਾ।
ਚਿੜੀ ਕੋਠੇ ਤੇ ਬਹਿ ਗਈ ਆ। ਚਿੜੀ ਲਾਉਣੇ ਹੁਣ ਆਪਾਂ। ਚਿੜੀ ਲਾਓ ਬਈ, ਚਿੜੀ ਫੜੋ। ਚਿੜੀ ਉੱਡ ਕੇ ਕੋਠੇ ਤੇ ਬਹਿ ਗਈ, ਆ ਗਈ ਥੱਲੇ। ਚਲੋ ਦੁਬਾਰਾ ਸ਼ੁਰੂ ਕਰੋ।
ਫੇਰ ਚਿੜੀ ਉੱਤੇ ਚੱਲ ਚੱਲ ਗਈ ਸੀਗੀ।
ਪੁਆਇੰਟ ਪੁਆਇੰਟ ਇੱਕ
ਪੁਆਇੰਟ ਹੋ ਗਿਆ ਇੱਕ। ਕਿਹਦਾ ਬਣਿਆ ਪੁਆਇੰਟ ਇਹ?
ਮੇਰਾ।
ਹਰਮਨ ਦਾ। ਥੋੜੇ ਜਿਹਾ ਦੂਰ ਖੜੋ, ਹਵਾ ਚੱਲਦੀ ਨਹੀਂ।
ਦੋ ਹਰਮਨ ਦੇ,
ਏਕਮ ਦਾ।
ਇੱਕ,
ਏਕਮ ਦਾ ਇੱਕ ਇੱਕ ਹੋ ਗਿਆ।
ਮੇਰੇ ਪਾੜੇ ਜੀ ਡਿੱਗੀ।
ਹਵਾ ਚੱਲਦੀ ਕਰਕੇ ਚਿੜੀ ਹਜੇ ਸਹੀ ਨਹੀਂ ਚੱਲਦੀ। ਤਿੰਨ ਹੋ ਗਏ। ਹਾਂ, ਇਹਦੇ ਏਕਮ ਦੇ ਕਿ ਦੋ?
ਦੋ।
ਦੋ ਹੋ ਗਏ।
ਦੋ,
ਚੱਕ, ਤਿੰਨ ਹੋ ਗਏ ਏਕਮ ਦੇ।
ਚਾਰ ਹੋ ਗਏ ਏਕਮ ਦੇ, ਤਿੰਨ।
ਬਾਹਰ ਬਾਹਰ ਬਾਹਰ, ਪੁਆਇੰਟ ਆ ਮੇਰਾ।
ਏਕਮ ਹੌਲੀ ਲਾਇਆ ਕਰ।
ਹਰਮਨ।
ਹਰਮਨ ਦੇ ਹੋ ਗਏ ਦੋ ਪੁਆਇੰਟ, ਏਕਮ ਦੇ ਤਿੰਨ।
ਚਿੜੀ ਫੇਰ ਕੋਠੇ,
ਚਿੜੀ ਫੇਰ ਕੋਠੇ ਤੇ ਚੱਲੀ ਸੀ, ਬਚ ਗਈ।
ਚੱਲ, ਮੇਰਾ ਪੁਆਇੰਟ।
ਪੁਆਇੰਟ ਹਰਮਨ ਦੇ ਕੋਲ।
ਤਿੰਨ।
ਤਿੰਨ ਪੁਆਇੰਟ ਹੋ ਗਏ ਹਰਮਨ ਦੇ।
ਪਿੱਛੇ ਪਿੱਛੇ।
ਏਕਮ ਥੋੜਾ ਜਿਹਾ ਪਿੱਛੇ, ਹਾਂ ਇੱਥੇ ਸੇ
ਬਾਹਰ।
ਬਾਹਰ ਮਾਰੀ ਜਾਂਦਾ ਏਕਮ। ਆਏ ਤਾਂ ਤੂੰ ਹਾਰ ਜਾਏਗਾ
ਪੁਆਇੰਟ ਹੋ ਗਿਆ ਮੇਰਾ ਚਾਰ
ਚਿੜੀ ਨੂੰ ਭਜਾਈ ਫਿਰਦੇ ਆ,
ਏਕਮ।
ਚਾਰ ਚਾਰ ਈਚ ਹੋ ਗਏ।
ਚਿੜੀ ਤੂੰ ਤਾਂ ਬਾਹਰ ਭੇਜ ਦਿੰਦਾ, ਆਏ ਤਾਂ ਹਾਰ ਜਾਏਗਾ ਤੂੰ।
ਭਜਾਈ ਫਿਰਦੇ ਆ।
ਜਿੱਤ ਗਿਆ।
ਚਲੋ ਬਈ, ਏਕਮ ਹਾਰ ਗਿਆ। ਹੁਣ ਅਗਲਾ ਮੈਚ ਚੱਲ ਪਿਆ ਹੁਣ ਹਰਿੰਦਰ ਤੇ ਹਰਮਨ ਦਾ।
ਹਰਮਨ ਦਾ ਇੱਕ।
ਹਰਿੰਦਰ ਦਾ ਇੱਕ ਪੁਆਇੰਟ ਹੋ ਗਿਆ।
ਥੱਲੇ।
ਥੱਲੇ ਮਾਰੀ ਜਾਂਦਾ ਹਰਿੰਦਰ।
ਇੱਕ ਪੁਆਇੰਟ ਮੇਰਾ।
ਇੱਕ ਪੁਆਇੰਟ ਹਰਮਨ ਨੂੰ ਦੇਤਾ। ਦੋ ਹੋ ਗਏ ਹਰਿੰਦਰ ਦੇ।
ਬਾਹਰ।
ਬਾਹਰ ਮਾਰਤੀ, ਚਿੜੀ ਉੱਡ ਕੇ ਬਾਹਰ ਪਹੁੰਚ ਗਈ।
ਦੋ ਪੁਆਇੰਟ।
ਹਵਾ
ਹਰਿੰਦਰ ਨੇ ਸ਼ਾਟ
ਦੋ ਮੇਰੇ।
ਇੱਧਰ ਨੂੰ ਆ ਤਾਂ ਕਰਕੇ ਬਾਹਰ ਚਲੀ ਗਈ।
ਮਾਰਿਆ ਤੇਜ਼।
ਦੋ ਦੋ।
ਹਰਮਨ ਦੇ ਵੀ ਹੋ ਗਏ ਦੋ ਪੁਆਇੰਟ।
ਥੱਲੇ ਸੀ। ਤਿੰਨ ਹੋ ਗਏ ਹਰਿੰਦਰ।
ਹਰਿੰਦਰ ਦੇ ਹੋ ਗਏ ਤਿੰਨ ਪੁਆਇੰਟ।
ਚਾਰ ਹੋ ਗਏ ਹਰਿੰਦਰ।
ਚਾਰ ਹੋ ਗਏ ਹਰਿੰਦਰ ਦੇ।
ਤਿੰਨ ਮੇਰੇ।
ਚਾਰ ਤਿੰਨ ਨਾਲ ਫਸਵਾਂ ਮੁਕਾਬਲਾ। ਵੇਖਦੇ ਆ ਹਰਿੰਦਰ ਇੱਕ ਪੁਆਇੰਟ ਲਿਜਾਂਦਾ।
ਚਾਰ ਚਾਰ।
ਚਾਰ ਚਾਰ ਹੋ ਗਏ। ਪੰਜ ਹਜ਼ਾਰ ਰੁਪਈਆ ਇਨਾਮ ਜਿਹੜਾ ਜਿੱਤਿਆ।
ਵੇਖਦੇ ਕੌਣ ਜਿੱਤਦਾ। ਬਾਹਰ ਮਾਰਤੀ, ਹਰਿੰਦਰ ਹਾਰ ਗਿਆ, ਹਰਮਨ ਜਿੱਤ ਗਿਆ।
ਡੈਡੀ ਤੇ ਬਾਈ ਦਾ ਮੈਚ ਹੋ- ਹੋਣ ਲੱਗਾ ਚਿੜੀ ਬੱਲੇ ਦਾ। ਦੇਖਦੇ ਹਾਂ ਹੁਣ ਕਿਹੜਾ ਜਿੱਤਦਾ। ਜਿਹੜਾ ਜਿੱਤੇ ਮੇਰੇ ਵੱਲੋਂ ਸੌ ਰੁਪਇਆ ਇਨਾਮ।
ਏਕਮ, ਤੇਰੇ ਵੱਲੋਂ ਕਿੰਨਾ?
ਪੰਜ ਸੌ ਰੁਪਿਆ।
ਤੇਰੇ ਵੱਲੋਂ ਦੋ ਸੌ?
ਹਾਂ।
ਲੈ ਵੀ, ਏਕਮ ਕਹਿੰਦਾ ਮੇਰੇ ਵੱਲੋਂ ਦੋ ਸੌ ਨਾਮ ਆ। ਇੱਕ ਪੁਆਇੰਟ ਹੋ ਗਿਆ ਮੇਰਾ।
ਇੱਕ ਪੁਆਇੰਟ ਡੇਢ ਦਾ ਹੋ ਚੁੱਕਾ ਹੈ।
ਨਕਲੀ, ਉਹ ਵੀ ਉਹ ਵੀ ਨਕਲੀ।
ਉਹ ਮੈਚ ਉਹ ਮੈਚ ਪੂਰਾ ਫਸਿਆ ਪਿਆ।
ਉਹ ਵੀ ਮੈਚ ਪੂਰਾ ਫਸਿਆ ਪਿਆ ਵਾ।
ਹਰਮਨ ਵਾਲੇ ਡਿੱਗ ਪਈ ਚਿੜੀ।
ਹਰਮਨ।
ਦੋ ਪੁਆਇੰਟ ਹੋ ਗਏ ਮੇਰੇ।
ਡੇਢ ਦੇ ਦੋ ਪੁਆਇੰਟ ਹੋ ਚੁੱਕੇ ਆ। ਚਿੜੀ ਉੱਤੇ ਫੇਰ ਚੱਲੀ ਸੀਗੀ।
ਤਿੰਨ ਹੋ ਗਏ ਚਾਚੇ ਦੇ।
ਤਿੰਨ ਤਿੰਨ ਡੈਡੀ ਦੇ ਹੋ ਗਏ।
ਚੱਲ, ਤੇਰੇ ਹੱਲ ਵੱਜੀ ਆ। ਚਾਰ ਹੋ ਗਏ, ਚਾਰ ਜ਼ੀਰੋ ਨਾਲ ਮੁਕਾਬਲਾ।
ਡੇਢ ਦੇ ਚਾਰ ਹੋ ਗਏ ਆ।
ਚਾਰ ਜ਼ੀਰੋ ਨਾਲ ਤੂੰ ਡੈਡੀ ਅੱਗੇ ਚੱਲਦਾ ਪਿਆ। ਜਿੱਤ ਗਿਆ। ਚਿੜੀ ਬੱਲਾ ਖੇਡ ਕੇ ਖਿਡਾਰੀ ਹੋ ਗਏ ਆ, ਅਗਲੇ ਮੈਚ ਵਾਸਤੇ ਰੈਡੀ। ਹੁਣ ਇਹਨਾਂ ਨੂੰ ਆਪਾਂ ਐਕਸਰਸਾਈਜ਼ ਕਰਵਾਉਣੇ ਆ, ਡੰਡ ਬੈਠਕਾਂ ਦੀ ਐਕਸਰਸਾਈਜ਼ ਕਰਵਾਉਣੇ ਇਹਨਾਂ ਨੂੰ। ਚਲੋ ਕਰ ਦਿਓ ਮੁੰਡਿਓ ਸ਼ੁਰੂ। ਧਿਆਨ ਨਾਲ, ਹੌਲੀ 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 ਲਾਇਓ। ਚਲੋ ਚਲੋ, ਖਿੱਚੀ ਜਾਓ ਕੰਮ। ਹਰਿੰਦਰ ਥੱਕ ਗਿਆ, ਹਰਿੰਦਰ ਡਿੱਗਣ ਲੱਗਾ ਸੀ।
ਮੇਰੇ ਹੋ ਗਏ।
ਦਸ ਹੋ ਗਏ।
ਚਲੋ, ਬਹੁਤ ਖਿਡਾਰੀ ਹੋ ਗਏ, ਅਗਲੀ ਐਕਸਰਸਾਈਜ਼ ਵਾਸਤੇ ਰੈਡੀ। ਹੁਣ ਇਹ ਗਰਾਊਂਡ ਦਾ ਗਰਾਊਂਡ ਪਰ ਸਾਡਾ ਛੋਟਾ ਜਿਹਾ, ਹੁਣ ਗਰਾਊਂਡ ਤੇ ਲਾਉਣਗੇ, ਦੋ ਤਿੰਨ ਚੱਕਰ ਪੂਰੇ ਕਰਨਗੇ।
ਹਾਂਜੀ, ਅੱਜ ਐਤਵਾਰ ਦਾ ਦਿਨ ਸੀ, ਬਹੁਤ ਵਧੀਆ। ਵੈਸੇ ਤਾਂ ਦਿਨ ਅੱਜ ਬਹੁਤ ਵਧੀਆ ਸੀ, ਠੰਡਾ ਸੀਗਾ ਤੇ ਬੱਚਿਆਂ ਨੇ ਬਹੁਤ ਜ਼ਿਆਦਾ ਮਸਤੀ ਕੀਤੀ ਅੱਜ। ਵੈਸੇ ਤਾਂ ਵਿੱਚ ਵਿੱਚ ਮੀਂਹ ਵੀ ਆ ਜਾਂਦਾ ਸੀ, ਪਰ ਹੁਣ ਫਿਰ ਮੀਂਹ ਹਟਿਆ ਹੋਇਆ, ਸ਼ਾਮ ਦਾ ਟਾਈਮ ਹੈ, ਬੱਚੇ ਖੇਡ ਰਹੇ ਆ। ਅੱਜ ਇਹ ਵੀ ਘਰੇ ਸੀਗੇ, ਇਹਨਾਂ ਨੇ ਸਾਰਾ ਦਿਨ ਬਹੁਤ ਮਸਤੀ ਕੀਤੀ। ਇੱਕ ਛੋਟਾ ਜਿਹਾ ਮਹਿਮਾਨ ਆਇਆ ਸੀ ਸਾਡੇ ਘਰੇ, ਉਹਨੇ ਵੀ ਬਹੁਤ ਮਸਤੀ ਕੀਤੀ ਇਹਨਾਂ ਨਾਲ, ਫਿਰ ਉਹ ਚਲਿਆ ਗਿਆ ਅੱਜ। ਵੈਸੇ ਤਾਂ ਸਾਡੇ ਘਰੇ ਰਾਤ ਰਹਿ ਕੇ ਜਾਂਦਾ ਹੁੰਦਾ ਜਦੋਂ ਵੀ ਆਉਂਦਾ, ਅੱਜ ਜਲਦੀ ਚਲਿਆ ਗਿਆ। ਸੋ ਮਿਲਦੇ ਹਾਂ ਕਿਸੇ ਹੋਰ ਨਵੇਂ ਵਲੌਗ ਨਾਲ। ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਿਓ, ਲਾਈਕ, ਸ਼ੇਅਰ, ਕਮੈਂਟ ਕਰਿਓ। ਹੱਸਦੇ ਰਹੋ, ਵਸਦੇ ਰਹੋ। ਧੰਨਵਾਦ ਜੀ।